ਵਧਾਈ ਹੋਵੇ ਮੇਰੀ ਭੈਣ ਨੂੰ ਬਹੁਤ ਬਹੁਤ। ਹਾਏ ਰੱਬਾ, ਮੈਨੂੰ ਇੰਨਾ ਚਾਅ ਚੜਿਆ, ਮੈਂ ਦੱਸ ਨਹੀਂ ਸਕਦੀ। ਹਾਏ। ਮੰਮੀ ਜੀ, ਵਧਾਈਆਂ ਹੋਣ, ਬਹੁਤ ਬਹੁਤ ਵਧਾਈਆਂ ਹੋਣ।
ਹਾਏ ਹਾਏ, ਕੀ ਚੰਬੜੀ ਪਈ ਐ?
ਵਧਾਈਆਂ ਹੋਣ। ਹਾਏ ਸਿਮਰਤ, ਨਿੱਕਾ ਜਿਹਾ ਕਾਕਾ ਆਊਗਾ ਸਾਡੇ ਘਰ। ਹਾਏ, ਮੈਂ ਖਿਡਾਇਆ ਕਰੂੰਗੀ ਉਹਨੂੰ। ਹਾਏ, ਕਿਤੇ ਰੌਣਕਾਂ ਹੀ ਲੱਗ ਜਾਣੀਆਂ। ਮੈਂ ਤੇ ਕਿਤੇ ਬਾਹਰ ਲੈ ਕੇ ਜਾਇਆ ਕਰੂੰਗੀ। ਸਾਰੇ ਕਹਿਣਗੇ, ਕਾਕਾ ਚੁੱਕਿਆ ਨਿੱਕਾ ਜਿਹਾ, ਕਿੱਡਾ ਸੋਹਣਾ। ਮੇਰਾ ਪੁੱਤ, ਮੇਰੀ ਧੀ। ਸਿਮਰਤ, ਤੈਨੂੰ ਖੁਸ਼ੀ ਨਹੀਂ ਹੁੰਦੀ?
ਹਾਂਜੀ ਦੀਦੀ, ਖੁਸ਼ੀ ਹੈ।
ਮੈਂ ਬੜੀ ਖੁਸ਼ ਹਾਂ ਸਿਮਰਤ। ਮੈਂ ਹੀ ਸਾਂਭਿਆ ਕਰਨਾ। ਮੇਰੀ ਗੱਲ ਸੁਣ ਲੈ ਹੁਣ। ਹੁਣ ਤੂੰ ਕੰਮ ਨੂੰ ਨਹੀਂ ਨਾ ਹੱਥ ਲਾਉਂਦੀ। ਆ ਸਾਰਾ ਕੰਮ ਰਸੋਈ ਦਾ ਤੂੰ ਕਰਨਾ ਈ। ਝਾੜੂ, ਪੋਚੇ ਸਭ। ਮੈਂ ਉਹਨੂੰ ਸਾਂਭਿਆ ਕਰੂੰਗੀ ਰਾਤ ਦਿਨ। ਹੈਂ, ਠੀਕ ਆ? ਹਾਂ, ਮੈਂ ਇਹਨੂੰ ਚੁੱਕਿਆ ਕਰੂੰਗੀ। ਹੈ ਨਾ ਮੰਮੀ ਜੀ, ਮੈਂ ਸਿਆਣੀ ਆ ਨਾ, ਘਰ ਦੀ ਵੱਡੀ ਨੂੰਹ ਆ ਨਾ, ਮੈਨੂੰ ਪਤਾ ਬੱਚੇ ਨੂੰ ਕਿੱਦਾਂ ਸਾਂਭਣਾ ਵਾ। ਇਹ ਤੇ ਨਿਆਣੀ ਸਿਆਣੀ ਆ, ਇਹਨੂੰ ਤਾਂ ਹਜੇ ਆਪਣਾ ਆਪ ਸਾਂਭਣ ਦੀ ਨਹੀਂ ਅਕਲ ਹੈਗੀ, ਇਹਨੇ ਕੀ ਨਿਆਣਾ ਸਾਂਭਣਾ ਵਾ? ਮੈਂ ਸਾਂਭੂੰਗੀ। ਰਣਜੀਤ ਪਤਾ ਨਹੀਂ ਆਏ ਨਹੀਂ ਅਜੇ, ਸਾਹਿਲ ਦੱਸਣ ਗਿਆ ਉਹਨਾਂ ਨੂੰ। ਹੈ, ਕਿੰਨੇ ਖੁਸ਼ ਹੋਣਗੇ। ਨਹੀਂ, ਮੇਰੀ ਗੱਲ ਸੁਣ, ਮੂੰਹ ਮਿੱਠਾ ਕਰਾਓ ਕੋਈ, ਰਸਗੁੱਲੇ ਕਿੱਥੇ ਆ?
ਹਾਂਜੀ ਦੀਦੀ।
ਤੈਨੂੰ ਲੱਗ ਗਿਆ ਪਤਾ? ਦੱਸਤਾ ਤੈਨੂੰ ਸਾਹਿਲ ਨੇ?
ਹਾਂ, ਹਾਂਜੀ ਮੰਮੀ, ਮੈਨੂੰ ਦੱਸਤਾ। ਮੈਨੂੰ ਸਾਰਾ ਪਤਾ ਲੱਗ ਗਿਆ।
ਤਾਂ ਤੂੰ ਉਹਨੂੰ ਕਹਿਣ ਡਈ ਆ ਵੀ ਤੂੰ ਕੰਮ ਕਰਿਆ ਕਰਨਾ।
ਹਾਂਜੀ।
ਹੁਣ ਤੈਨੂੰ ਇਹ ਪਤਾ ਲੱਗ ਜਾਂਦਾ ਵੀ ਉਹਨੇ ਕੰਮ ਕੋਈ ਨਹੀਂ ਕਰਨਾ, ਕੰਮ ਸਾਰਾ ਤੂੰ ਕਰਨਾ, ਉਹਨੂੰ ਕੰਮੇ ਨਹੀਂ ਲਾਉਣਾ।
ਕੋਈ ਗੱਲ ਨਹੀਂ ਮੰਮੀ ਜੀ, ਮੈਨੂੰ ਪਤਾ ਵਾ, ਜਿੰਨਾ ਚਿਰ ਬੱਚਾ ਹੁੰਦਾ ਨਹੀਂ ਨਾ, 9 ਮਹੀਨੇ ਮੈਂ ਸਾਰਾ ਕੰਮ ਕਰੂੰਗੀ। ਇਹ ਕੋਈ ਕੰਮ ਨਾ ਕਰੇ, ਕੋਈ ਕੰਮ ਨਾ, ਸਾਰਾ ਕੰਮ ਮੈਂ ਸਾਂਭੂਗੀ, ਤੁਸੀਂ ਫਿਕਰ ਹੀ ਨਾ ਕਰੋ। ਬਸ ਮਹਾਰਾਜ ਸਾਡੀ ਸੁਣ ਲਈ ਹੈ ਨਾ, ਸੱਚੇ ਪਾਤਸ਼ਾਹ ਸੁੱਖ ਸੁੱਖਾਂ ਨਾਲ ਦਿਨ ਲਿਆਵੇ ਵਧੀਆ।
ਤੂੰ ਵੀ ਨਾ ਖੁਸ਼ ਹੋਈ, ਵਧੀਆ ਗੱਲ ਹੈ, ਚੰਗਾ ਲੱਗਾ ਮੈਨੂੰ, ਖੁਸ਼ੀ ਹੈ ਤੈਨੂੰ।
ਮੰਮੀ। ਮੇਰੀ ਗੱਲ ਸੁਣੋ, ਕੋਈ ਮਿੱਠਾ ਬਣਾਓ ਹਾਂ, ਉੱਠ ਕੇ ਕੋਈ ਕੜਾਹ।
ਤੇ ਤੂੰ ਬਣਾ ਨਾ, ਤੂੰ ਵੱਡੀ ਹੈ ਨਾ, ਬਣਾ ਫਿਰ, ਕੀ ਬਣਾਉਣਾ?
ਮੈਂ ਬਣਾਵਾਂ?
ਕੜਾਹ ਕੀ ਕਰਨ ਨੂੰ ਬਣਾਉਣਾ? ਰਾਣੇ ਨੂੰ ਕਹਿ ਉੱਥੋਂ ਮਿੱਠਾ ਲੈ ਕੇ ਆਵੇ।
ਹਾਏ, ਖੁਸ਼ੀ ਚ ਮੇਰਾ ਤਾਂ ਨਹੁੰ ਟੁੱਟ ਗਿਆ।
ਤੁਹਾਡਾ ਬੇੜਾ ਤਾਂ।
ਹਾਏ ਹਾਏ, ਮੈਨੂੰ ਪਤਾ ਨਹੀਂ ਲੱਗਾ, ਮੈਂ ਇੰਨੇ ਬਾਅਦ ਮਾਰ ਕੇ ਜੱਫੀ ਪਾ ਲਈ।
ਹਾਏ।
ਕੋਈ ਨਹੀਂ ਮੰਮੀ ਜੀ, ਮੈਂ ਦਵਾਈ
ਤੂੰ ਰਾਣੇ ਨੂੰ ਫੋਨ ਕਰ, ਤੂੰ ਮਿੱਠਾ ਲੈ ਆਵੇ, ਲੱਡੂ ਲੁੱਡੂ ਲਿਆਵੇ ਉਹ।
ਹਾਂਜੀ ਮੰਮੀ।
ਭੈਣ ਜੀ, ਉਹਦੀ ਸੱਸ ਦਾ ਹਾਲ, ਉਹ ਤਾਂ ਬੈਠਿਆ ਖਲੋਤਿਆ ਕੁਝ ਵਹਿੰਦੀ ਨਹੀਂ, ਬਸ ਜੂੰ ਸ਼ੁਰੂ ਹੁੰਦੀ, ਜੂੰ ਸ਼ੁਰੂ ਹੁੰਦੀ ਨਾ, ਹਟਦੀ ਨਹੀਂ ਹੈਗੀ। ਤੇ ਸ਼ੰਮੀ ਵੇਖ ਲਓ ਆਪਣੀ, ਕੋਈ ਦੱਸਦੀ ਨਹੀਂ। ਸ਼ੰਮੀ ਨੇ ਕੀ ਆ, ਸਿਮਰਤ ਕਿਹੜਾ ਦੱਸਦੀ ਆ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਜੀ ਘਰੇ ਚੱਲਦਾ ਕੀ ਪਿਆ ਇਹਨਾਂ ਦੇ। ਅਖੀਰ ਅੱਗੇ ਬੰਦਾ ਸ਼ਰਮਿੰਦਾ ਹੁੰਦਾ, ਕਹਿੰਦਾ ਚੰਗਾ ਜੀ, ਸਤਿ ਸ੍ਰੀ ਅਕਾਲ, ਅਸੀਂ ਚੱਲੀਏ।
ਤੁਹਾਨੂੰ ਪਤਾ ਕਿ ਉਹ ਟਿਚਕਰਾਂ ਨਾਲ ਸਾਨੂੰ ਗੱਲਾਂ ਕਰਨ ਡਈ ਸੀ, ਖਵਾ ਦਾਂਗੇ ਲੱਡੂ।
ਤੇ ਮੈਂ
ਤੇ ਤੁਸੀਂ ਭੈਣ ਜੀ ਗਲਤ, ਤੁਸੀਂ ਜਿਹੜੇ ਗਰਮ ਹੋ ਪਏ ਜੇ, ਇਹ ਨਹੀਂ ਸੀ ਹੋਣਾ ਚਾਹੀਦਾ।
ਤੇ ਮੈਂ ਕੀ ਕਰਾਂ ਹੁਣ? ਉਹ ਤੇ ਚੁੱਪ ਕਰਦੀ ਨਹੀਂ ਸੀ ਪਈ, ਤੇ ਉਹਨੂੰ ਹੁਣ ਚੁੱਪ ਤੇ ਕਰਾਉਣਾ ਪੈਣਾ ਹੀ ਸੀ ਨਾ। ਤੂੰ ਤੇ ਹੱਥ ਜੋੜਨ ਲੱਗ ਪਈ ਸੀ ਅੱਗੇ।
ਭੈਣ ਜੀ, ਧੀਆਂ ਵਾਲੇ ਹੱਥ ਹੀ ਜੋੜਦੇ ਆ।
ਕਿੰਨੇ ਕੁ ਹੱਥ ਜੋੜੀ ਜਾਈਏ ਇਹਨਾਂ ਦੇ ਅੱਗੇ?
ਹੱਥ ਹੀ ਜੋੜੀ ਜਾਈਏ ਇਹਨਾਂ ਦੇ ਅੱਗੇ ਹਰ ਟਾਈਮ। ਸਵੇਰੇ ਉੱਠੀ ਤੇ ਹੱਥ ਜੋੜਨੇ ਸ਼ੁਰੂ ਕਰ ਦਈਏ ਤੇ ਰਾਤ ਪੈ ਜਾਏ ਤੇ ਰਾਤੀ ਵੀ ਹੱਥ ਜੋੜਨੇ ਸ਼ੁਰੂ ਕਰ, ਹਰ ਟਾਈਮ ਹੱਥ ਜੋੜ ਕੇ ਖੜੇ ਰਹੀਏ ਇਹਨਾਂ ਦੇ ਅੱਗੇ।
ਭੈਣ ਜੀ, ਹੱਥ ਮੈਂ ਤਾਂ ਜੋੜੇ ਸੀ ਤਾਂ ਜੋ ਕਿ ਸ਼ੰਮੀ ਨੂੰ ਨਾ ਕੋਈ ਗੱਲ ਕਰੇ। ਜੇ ਧੀਆਂ ਪਿੱਛੇ ਮਾਪਿਆਂ ਨੂੰ ਹੱਥ ਜੋੜਨੇ ਪੈ ਜਾਂਦੇ ਆ ਤੇ ਫਿਰ ਕੀ ਹੋ ਜਾਂਦਾ?
ਤੈਨੂੰ ਕੀ ਲੱਗਦਾ, ਤੇਰੇ ਹੱਥ ਜੋੜਨਾ ਹੁਣ ਸ਼ੰਮੀ ਨਾਲ ਨਹੀਂ ਲੜੇਗੀ? ਜੇ ਇਸ ਤਰ੍ਹਾਂ ਹੋ ਜਾਏ ਨਾ ਤੇ ਸਾਰਾ ਟੱਬਰ ਹੀ ਹੱਥ ਜੋੜ ਕੇ ਖਲੋ ਜਾਂਦੇ।
ਤੇ ਭੈਣ ਜੀ, ਉਹਨੇ ਕਹਿਣਾ ਸੀ ਕਿ ਤੇਰੀ ਭੂਆ ਵੇਲਾ ਕਿੱਡੀ ਆਕੜ ਕੇ ਆਈ ਹੈ।
ਉਹਨੇ ਤਾਂ ਵੀ ਕਹਿ ਲੈਣਾ ਈ।
ਭੈਣ ਜੀ, ਉਹਨੇ ਕੀ ਕਿਹਾ ਤੁਹਾਨੂੰ? ਇੱਕੋ ਗੱਲ ਹੀ ਕਹੀ ਨਾ, ਤੁਹਾਡੀ ਕੁੜੀ ਵੱਲੋਂ ਨਹੀਂ ਨਾ ਕੋਈ ਗੱਲ।
ਤੇ ਕੁੜੀਆਂ ਦੋਨੋਂ ਹੀ ਮੇਰੀਆਂ ਨੇ।
ਪਰ ਭੈਣ ਜੀ, ਉੱਥੇ ਤਾਂ ਉਹਨੇ ਕਹਿਤਾ ਨਾ, ਤੁਹਾਡੀ ਕੁੜੀ ਬਿਲਕੁਲ ਸਹੀ, ਮੈਂ ਇਹਦੀ ਗੱਲ ਕਰਨ ਡਈ ਹਾਂ।
ਇਹ ਤੁਹਾਡੀ ਮੇਰੀ ਪਹਿਲੇ ਸੀ ਸ਼ੰਮੀ, ਆਪਣਾ ਜਸਬੀਰ, ਹੁਣ ਨਹੀਂ ਹੈਗੀ ਤੁਹਾਡੀ ਮੇਰੀ। ਇਹ ਸ਼ੰਮੀ ਦਾ ਫੋਨ ਪਿਆ ਹੁੰਦਾ।
ਸ਼ੰਮੀ ਦਾ ਫੋਨ ਵੇਖਿਆ ਨਾ?
ਆਹੋ।
ਪੱਕੀ ਗੱਲ ਉਹਦੀ ਸੱਸ ਨੇ ਕੋਈ ਨਾ ਕੋਈ ਗੱਲ ਕੀਤੀ ਹੈ, ਪੱਕੀ ਗੱਲ ਮੈਨੂੰ ਪਤਾ।
ਹੈਲੋ, ਹਾਂ ਪੁੱਤਰ, ਅਸੀਂ ਪਹੁੰਚ ਗਏ ਆ। ਅੱਛਾ, ਵਧਾਈਆਂ ਵਧਾਈਆਂ, ਤੁਹਾਨੂੰ ਵੀ ਬੜੀਆਂ ਬੜੀਆਂ ਵਧਾਈਆਂ। ਅੱਛਾ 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 ਅੱਛਾ, ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਾਹਦੀਆਂ?
ਚਲੋ ਚਲੋ ਚਲੋ, ਕੋਈ ਰੈਸਟ ਕਰੋ ਤੁਸੀਂ। ਵਧਾਈਆਂ ਬੜੀਆਂ ਬੜੀਆਂ, ਮੰਮੀ ਨੂੰ ਵੀ ਦਈ, ਸਾਰਿਆਂ ਨੂੰ ਦਈ ਸਾਡੇ ਵੱਲੋਂ। ਹਾਂ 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 ਹਾਂ, ਚਲ ਤੂੰ ਖੁਸ਼ ਹੈ ਨਾ? ਚਲ ਕੋਈ ਨਹੀਂ, ਖੁਸ਼ ਰਹੋ। ਚਲੋ ਚਲੋ ਚਲੋ, ਮੈਂ ਕਰਦੀ ਹਾਂ ਬਾਅਦ ਚ ਫੋਨ ਫਿਰ, ਦੱਸ ਲਵਾਂ ਜਸਵੀਰ ਨੂੰ। ਠੀਕ ਆ।
ਭੈਣ ਜੀ, ਦੱਸੋ ਕੀ ਗੱਲ ਹੈ?
ਸਿਮਰਤ ਪ੍ਰੈਗਨੈਂਟ ਹੀ।
ਹੈ?
ਆਹੋ।
ਹਾਏ, ਵਧਾਈ ਹੋਵੇ।
ਦੇਖ ਲਓ ਇਹ ਕਿੰਨੀ ਹੈ ਨਾ।
ਬਹੁਤ ਬਹੁਤ ਭੈਣ ਜੀ, ਤੁਹਾਨੂੰ ਵਧਾਈ ਹੋਵੇ।
ਹਾਂ ਤਾਂ
ਆਪਾਂ ਤਾਂ ਉੱਥੇ ਹੀ ਬੈਠੇ ਸੀ, ਇਹਨਾਂ ਨੇ ਹਜੇ ਆਇਆਂ ਨੂੰ ਘੰਟਾ ਹੀ ਹੋਇਆ ਸਾਨੂੰ।
ਕਿੱਦਾਂ ਰੱਬ ਨੇ ਕੋਈ ਟੈਸਟ ਟੁਸਟ ਕਰਨਾ ਇਦਾਂ ਹੋਣੇਗਾ। ਸ਼ੁਕਰ ਹੈ ਵਾਹਿਗੁਰੂ ਜੀ ਦਾ, ਸ਼ੁਕਰ ਹੈ, ਸੁਣੀ ਗਈ ਹੈ।
ਚਲੋ ਭੈਣ ਜੀ, ਮਾਲਕ ਦਾ ਬਹੁਤ ਸ਼ੁਕਰ ਹੈ। ਹੈਂ, ਵੇਖੋ ਚੱਲ ਜੇ ਇੱਕ ਧੀ ਵੱਲੋਂ ਸੀ, ਦੂਜੀ ਧੀ ਵੱਲੋਂ ਤਾਂ ਖੁਸ਼ਖਬਰੀ ਆ ਗਈ ਨਾ ਭੈਣ ਜੀ।
ਹੈ ਜਸਵੀਰ, ਹੁਣ ਉਹ ਸਮਝ ਨਹੀਂ ਰਹੇ ਕਿ ਬੱਚਾ ਉਹਦਾ ਹੈਗਾ ਤੇ ਉਹਦਾ ਹੈਗਾ। ਅੱਜ ਕੱਲ ਤਾਈਆਂ ਵੀ ਕਹਿੰਦੇ ਨੇ ਵੱਡੀ ਮੰਮੀ ਤੇ ਛੋਟੀ ਮੰਮੀ। ਚਲ ਦੋਨਾਂ ਨੂੰ, ਦੋਨਾਂ ਦਾ ਹੀ ਬੱਚਾ ਹੋ ਗਿਆ।
ਭੈਣ ਜੀ, ਮੈਂ ਨਾਨੀ ਬਣਨ ਵਾਲੀ ਹੋ ਗਈ ਆ।
ਆਹੋ, ਮੈਂ ਵੀ ਤੇ ਉਹ ਦਾਦੀ।
ਉਹ ਦਾਦੀ।
ਹਾਂ, ਸਹੀ ਗੱਲ।
ਚੱਲ ਭੈਣ ਜੀ, ਹੁਣ ਹੀ ਰੱਬ ਕਰੇ ਉਹਦਾ ਮੂੰਹ ਜਿਹੜਾ ਸਹੀ ਹੋ ਜਾਵੇ, ਜਿਹੜਾ ਮੂੰਹ ਵਿੰਗਾ ਟੇਢਾ ਕਰਦੀ ਸੀ ਨਾ, ਉਹ ਸਹੀ ਹੋ ਜਾਵੇ ਹੁਣ।
ਸਹੀ ਹੋ ਜਾਣਾ। ਤੂੰ ਦੇਖੀ, ਕਹਿੰਦੇ ਕੋਈ ਕੋਈ ਜੀ ਬੜਾ ਕਰਮਾਂ ਵਾਲਾ ਆਂਦਾ, ਘਰ ਪੈਰ ਪਾਉਂਦਾ ਨਾ, ਸਾਰੇ ਰਾਹ ਆਪੇ ਖੁੱਲਣ ਲੱਗ ਪੈਂਦੇ। ਤੂੰ ਦੇਖੀ ਹੁਣ ਦਿਨਾਂ 'ਚ ਨਾਲ ਹੀ ਸ਼ੰਮੀ ਦਾ ਵੀ ਹੋ ਜਾਣਾ। ਕੋਈ ਗੱਲ ਹੀ ਨਹੀਂ, ਕੋਈ ਵੱਡੀ ਗੱਲ ਨਹੀਂ। ਘਰ 'ਚ ਰੌਣਕਾਂ ਤੇ ਆਈਆਂ ਨੇ। ਨੀਂਹ ਤੇ ਰੱਖੀ ਗਈ ਨਾ ਤੇ ਕੰਧਾਂ ਆਪੇ ਖੜੀਆਂ ਹੋ ਜਾਣਗੀਆਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੂੰ ਖੁਸ਼ ਹੈ ਨਾ?
ਮੈਂ ਬਹੁਤ ਖੁਸ਼ ਹਾਂ ਭੈਣ ਜੀ, ਇਹ ਕੋਈ ਤੁਹਾਨੂੰ ਪੁੱਛਣ ਵਾਲੀ ਗੱਲ ਹੈ?
ਅੱਛਾ, ਹੋਰ ਕੀ। ਹਾਏ, ਇਹ ਵੀ ਨਾ ਦੇਖ ਲਿਆ, ਇੱਕ ਅਜੀਬ ਜਿਹਾ ਰਿਸ਼ਤਾ ਨਹੀਂ ਹੁੰਦਾ। ਕਹਿੰਦੇ ਨੇ ਨਾ, ਜਦੋਂ ਬੱਚਾ ਹੁੰਦਾ ਹੈ, ਮਾਂ ਤਾਰ ਹੁੰਦੀ ਹੈ ਤੇ ਖੁਸ਼ੀ ਵਾਲਾ ਮਾਹੌਲ ਹੁੰਦਾ, ਮਾਂ ਤਾਰ ਹੁੰਦੀ ਹੈ। ਤੇ ਇਸ ਤਰ੍ਹਾਂ ਕਿ ਇੰਨੀ ਵੱਡੀ ਖੁਸ਼ੀ ਦੀ ਗੱਲ ਹੈ ਤੇ ਰੋਣਾ ਕਿਉਂ ਆਉਂਦਾ ਪਿਆ ਵੀ?
ਭੈਣ ਜੀ, ਇਹ ਵੇਖੋ ਤੁਸੀਂ, ਇਹ ਕੱਲ ਦੀਆਂ ਗੱਲਾਂ ਲੱਗਦੀਆਂ ਕਿ ਸਿਮਰਤ ਨੂੰ ਆਪਾਂ ਖਿਡਾਉਂਦੇ ਰਹੇ, ਅੱਜ ਮਰ ਜਾਣੀ ਖੁਦ ਮਾਂ ਬਣਨ ਵਾਲੀ ਹੋ ਗਈ ਇੱਕ ਬੱਚੇ ਦੀ।
ਵੇਖਦੇ ਵੇਖਦੇ ਜਸਬੀਰ, ਸੀਮਾ ਨੂੰ ਫੋਨ ਕਰਕੇ ਦੱਸ ਦਈਏ।
ਹਾਂਜੀ, ਹਾਂਜੀ।
ਤੇ ਲੱਕੀ ਨੂੰ।
ਬਿਲਕੁਲ ਠੀਕ ਹੈ ਭੈਣ ਜੀ।
ਆਹੋ।
ਦੱਸੋ ਲੱਕੀ ਸੀਮਾ ਨੂੰ।
ਪਹਿਲੇ ਸਿਮਰਤ ਨਾਲ ਨਾ ਗੱਲ ਕਰ ਲਈਏ।
ਅੜੀਏ, ਖੁਸ਼ੀ ਵਿੱਚ ਆਪਾਂ ਭੁੱਲ ਹੀ ਗਏ ਆ।
ਆਹੋ।
ਨਾਲੇ ਉਹਦੀ ਸੱਸ ਨੂੰ ਵਧਾਈ ਦੇ ਦਈਏ।
ਪਹਿਲੇ ਸਿਮਰਤ ਨਾਲ ਗੱਲ ਕਰ ਰਹੀ, ਸਿਮਰਤ ਨਾਲ ਗੱਲ ਕਰਦੇ ਕਰਦੇ ਤੇ ਆਪਾਂ ਉਹਦੀ ਸੱਸ ਨੂੰ ਵਧਾਈ ਦੇ ਦਿਆਂਗੇ, ਠੀਕ ਹੈ? ਹੈਲੋ ਸਿਮਰਤ, ਹਾਂ, ਵਧਾਈਆਂ ਨੀ ਬਹੁਤ ਬਹੁਤ ਤੈਨੂੰ।
ਉਹਨੂੰ ਕਹੋ ਸਾਹਿਲ ਨੂੰ ਵੀ ਦੇਵੇ।
ਸਾਹਿਲ ਨੂੰ ਵੀ ਬਹੁਤ ਬਹੁਤ ਵਧਾਈਆਂ, ਤੇਰੀ ਮੰਮੀ ਨੂੰ ਵੀ ਬਹੁਤ ਬਹੁਤ ਵਧਾਈਆਂ, ਸ਼ੰਮੀ ਨੂੰ, ਰਾਣੇ ਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਹਾਏ, ਖੁਸ਼ ਹੈ ਨਾ ਹੁਣ ਤੂੰ ਸਿਮਰਤ? ਚਲੋ ਸ਼ੁਕਰ ਹੈ ਵਾਹਿਗੁਰੂ ਨੇ ਸੁਣੀ ਤੁਹਾਡੀ, ਹੈ। ਕੋਈ ਨਹੀਂ, ਕੋਈ ਨਹੀਂ, ਤੂੰ ਹੁਣ ਮੇਰੀ ਗੱਲ ਸੁਣ, ਆਪਣੀ ਸਿਹਤ ਦਾ ਪੂਰਾ ਧਿਆਨ ਰੱਖੀਂ, ਜ਼ਿਆਦਾ ਗੁੱਸਾ ਗੱਸਾ ਨਹੀਂ ਕਰਨਾ ਬਿਲਕੁਲ ਵੀ। ਖੁਸ਼ ਰਿਹਾ ਕਰ, ਖੁਸ਼ ਰਹੇਂਗੀ ਤੇ ਬੱਚਾ ਵੀ ਅੱਗੋਂ ਖੁਸ਼ ਰਹੇਗਾ ਹੀ।
ਲਿਆਓ।
ਆਹੋ, ਅੱਛਾ, ਆਪਣੀ ਕਰ, ਗੱਲ ਕਰ ਆਪਣੀ ਚਾਚੀ ਨਾਲ ਵੀ, ਆ ਲੈ।
ਹੈਲੋ, ਹਾਂ ਸਿਮਰਤ, ਸਤਿ ਸ਼੍ਰੀ ਅਕਾਲ ਪੁੱਤ। ਪੁੱਤ, ਬੜੀ ਖੁਸ਼ੀ ਹੋਈ ਹੈ, ਮਾਲਕ ਨੇ ਤੇਰੀ ਝੋਲੀ ਭਰੀ ਹੈ। ਹਾਂ, ਮੇਰੇ ਵੱਲੋਂ ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਹਾਂ ਪੁੱਤ, ਮੈਂ ਖੁਸ਼ ਹਾਂ। ਹਾਂ, ਹੁਣ ਆਪਣੇ ਖਾਣ ਪੀਣ ਦਾ ਪੂਰਾ ਧਿਆਨ ਰੱਖੀਂ, ਠੀਕ ਹੈ? ਤੇ ਆਪ ਕੋਈ ਕੰਮ ਭਾਵੇਂ ਨਾ ਕਰੀਂ, ਆਪਣੀ ਵੱਡੀ ਭੈਣ ਨੂੰ ਕਹਵੇਂ ਕਿ ਸਾਰਾ ਘਰ ਸਾਂਭ ਲੈ, ਉਹ ਬੜੀ ਸਿਆਣੀ ਹੈ, ਵੇਖੀਂ ਉਹਨੇ ਸਾਂਭ ਲੈਣਾ ਹੈ। ਠੀਕ ਹੈ? ਚੱਲ, ਕੋਸ਼ਿਸ਼ ਕਰਾਂਗੇ ਆਪਾਂ ਤੇਰੇ ਘਰ ਆਉਣ ਦੀ। ਠੀਕ ਹੈ ਪੁੱਤ? ਚੱਲ ਖੁਸ਼ ਰਹਿ। ਤੇ ਮੇਰੀ ਗੱਲ ਸੁਣ, ਜਿਹੜੀ ਵੀ ਚੀਜ਼ ਖਾਣੀ ਨਾ, ਆਪਣੀ ਸੱਸ ਕੋਲੋਂ ਪੁੱਛ ਕੇ ਖਾਵੀਂ। ਕਹਿੰਦੇ ਹੁੰਦੇ ਆ, ਗਰਮ ਚੀਜ਼ਾਂ ਨਹੀਂ ਖਾਈਦੀਆਂ ਹੁੰਦੀਆਂ ਬਹੁਤ।
ਬਾਹਰ ਦਾ ਗੰਦ ਬਲਾ ਨਹੀਂ ਖਾਣਾ ਬਿਲਕੁਲ।
ਠੀਕ ਹੈ? ਚੱਲ ਠੀਕ ਹੈ, ਫਰੂਟ ਖਾ। ਚੱਲ ਠੀਕ ਹੈ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵੈਸੇ ਤਾਂ ਸੱਸ ਬਥੇਰੀ ਸਿਆਣੀ ਆ।
ਭੈਣ ਜੀ, ਕਿੰਨੀ ਖੁਸ਼ ਹੈ ਮੇਰੀ ਧੀ।
ਬਥੇਰੀ ਸਿਆਣੀ। ਸੱਸ ਦੇ ਪੈਰ ਨਹੀਂ ਜ਼ਮੀਨ ਤੇ ਲੱਗਦੇ ਹੋਣੇ।
ਚੱਲ।
ਟੱਪ ਟੱਪ ਪੈਂਦੀ ਹੋਣੀ ਆ ਉਹਦੇ।
ਭੈਣ ਜੀ, ਉਹਨੂੰ ਵੀ ਬੜੀ ਆਸ ਸੀ ਕਿ ਕੋਈ ਨਾ ਕੋਈ ਮੇਰੇ ਵਿਹੜੇ 'ਚ ਨਿੱਕਾ ਜਿਹਾ ਬਾਲ ਖੇਡੇ, ਤੇ ਮਾਲਕ ਨੇ ਸੁਣ ਲਈ ਭੈਣ ਜੀ, ਸੁਣ।
ਸਭ ਦੀਆਂ ਸੁਣੇ ਵਾਹਿਗੁਰੂ,
ਸਭ ਦੀਆਂ ਝੋਲੀਆਂ ਭਰੇ ਜੀ, ਸਭ ਦੀਆਂ ਝੋਲੀਆਂ।
ਕਹਿੰਦੇ ਜ਼ਿਆਦਾ ਭਾਵੇਂ ਨਾ ਦਵੇ ਤੇ ਇੱਕ ਤੋਂ ਵਾਂਝਾ ਰੱਖੇ ਨਾ, ਸਭ ਨੂੰ ਦਵੇ ਮਾਲਕ। ਚੱਲ ਹੁਣ ਉੱਠ ਜਾ, ਖੁਸ਼ੀ ਦੇ ਮਾਰੇ ਤੇ ਅਸੀਂ ਤੇ ਜੰਮ ਹੀ ਗਈਆਂ ਵਾਂ।
ਆ ਲੈ ਲੈ ਸ਼ੰਮੀ ਭਾਂਡੇ ਆ।
ਮੈਂ ਕਿਹਾ ਹੋਰ ਲੈਣੀ, ਸਵੇਰ ਦੀ ਪੀਤੀ ਨਹੀਂ ਆ।
ਨਹੀਂ ਨਹੀਂ, ਬਸ ਬੜੀ ਆ। ਭਾਂਡੇ ਲੈ ਆ, ਤੂੰ ਬਾਅਦ ਚ ਕਰਨੇ ਆ।
ਰੱਖ ਆਉਣੀ ਆ, ਕਿਤੇ ਬਹਿ ਵੀ ਲੈਣ ਦਿਆ ਕਰੋ। ਆਪੇ ਆਖ ਦਿੰਦੇ ਜੇ ਇੰਨਾ ਕੰਮ ਨਾ ਕਰਿਆ ਕਰ। ਤੇ ਜੇ ਮੈਂ 2 ਮਿੰਟ ਤੁਹਾਨੂੰ ਵੇਖ ਕੇ ਬਹਿ ਗਈ ਆ ਵੀ ਵਿਹਲੇ ਆ ਤੇ ਚੱਲ ਲਾਗੇ ਬਹਿਨੀ ਆ, ਤੇ ਇਹ ਭਾਂਡੇ ਲੈ ਜਾ।
ਮੈਂ ਤਾਂ ਵੈਸੇ ਬੜਾ ਖੁਸ਼ ਹਾਂ, ਤੂੰ ਤਾਈ ਬਣਨ ਵਾਲੀ, ਤੈਨੂੰ ਪਤਾ ਤਾਂ ਹੈਗਾ ਹੈ।
ਦਿਸਦਾ ਆ ਮੈਨੂੰ ਵੀ ਤੁਹਾਨੂੰ ਬੜੀ ਖੁਸ਼ੀ ਆ।
ਹਾਂ।
ਤੁਹਾਨੂੰ ਪਤਾ ਮੈਨੂੰ ਕਿੰਨੀ ਖੁਸ਼ੀ ਹੋਈ ਹੈ ਇਸ ਚੀਜ਼ ਨਾਲ।
ਹੋਰ।
ਚੱਲ ਰੱਬ ਨੇ ਇੰਨੀ ਮਿਹਰ ਕੀਤੀ ਆ, ਸਾਡੇ ਵੱਲੋਂ ਨਾ ਸਹੀ, ਚੱਲ ਉਧਰੋਂ ਹੀ ਸਹੀ।
ਤੇ ਹੋਰ ਕੀ, ਮੇਰੇ ਭਰਾ ਦੇ ਘਰ ਬੱਚਾ ਹੋਣ ਵਾਲਾ ਹੈ, ਕਿੰਨਾ ਛੋਟਾ ਜਿਹਾ ਬੱਚਾ ਹੋਊਗਾ ਹੈ।
ਹੋਰ ਕੀ ਆ, ਆਪਣੇ ਪਰਿਵਾਰ ਦਾ ਅੱਗਾ ਤੇ ਵਧਣ ਲੱਗਾ ਵਾ ਨਾ, ਜਿੱਦਾਂ ਮਰਜ਼ੀ ਆ ਹਨਾ।
ਸਹੀ ਗੱਲ ਹੈ। ਕਿੰਨਾ ਸੋਹਣਾ ਲੱਗੂਗਾ।
ਉਹਨਾਂ ਦਾ ਕੀ ਯਾਰ ਸਾਡਾ, ਉਹਨਾਂ ਦਾ ਕੀ ਸਾਡਾ ਕੀ, ਬੱਚਾ ਤੇ ਸਾਡਾ ਹੀ ਆ ਕਿ।
ਮੇਰੀ ਗੱਲ ਤਾਂ ਸੁਣ, ਮੈਂ ਕੀ ਕਹਿਣ ਦਿਆਂ, ਘਰੇ ਬੱਚਾ ਖੇਡਦਾ ਕਿੰਨਾ ਸੋਹਣਾ ਲੱਗੂਗਾ ਨਿੱਕਾ ਜਿਹਾ ਹਨਾ, ਕਿੰਨੀ ਸੋਹਣੀ ਰੌਣਕ।
ਮੇਰਾ ਪਤਾ ਕੀ ਦਿਲ ਕਰਨ ਡਿਆ ਵਾ ਵੀ ਛੇਤੀ ਛੇਤੀ ਉਹ ਦਿਨ ਆਵੇ ਤੇ ਅਸੀਂ ਵੀ ਆਪਣੀ ਗੋਦ 'ਚ ਬੱਚਾ ਖਿਡਾਈਏ।
ਹਾਂ।
ਰਣਜੀਤ, ਪਤਾ ਕਿਹੜੀ ਗੱਲੋਂ ਲੜਾਈ ਹੋਇਆ ਕਰਨੀ ਮੇਰੀ ਸਿਮਰਤ ਨਾਲ? ਮੇਰੀ ਐਸੇ ਗੱਲੋਂ ਹੋਇਆ ਕਰਨੀ ਆ ਵੀ ਮੈਂ ਚੁੱਕਣਾ ਵਾ ਉਹਨੂੰ।
ਹਾਂ।
ਹੁਣ ਤੁਹਾਨੂੰ ਪਤਾ ਮਾਂ ਨੂੰ ਵੀ ਤੇ ਲਾਡ ਤੇ ਆਉਂਦਾ ਹੀ ਆ ਨਾ ਬੱਚੇ ਤੇ।
ਹਾਂ।
ਉਹਨੇ ਕਹਿਣਾ ਵੀ ਮੈਨੂੰ ਮੇਰਾ ਬੱਚਾ ਵਾ, ਮੇਰੇ ਲਾਗੇ ਸੌਵੇਂ, ਤੇ ਮੈਂ ਉਹਨੂੰ ਕਹਿਣਾ ਵਾ ਵੀ ਮੈਂ ਸਵਾਉਣਾ ਵਾ, ਮੈਂ ਉਹਨੂੰ ਦੁੱਧ ਪਿਆਉਣਾ, ਮੈਂ ਉਹਨੂੰ ਨਵਾਉਣਾ ਧਵਾਉਣਾ ਵਾ। ਕਿਤੇ ਸਾਡੇ 'ਚ ਲੜਾਈ ਨਾ ਹੋ ਜਾਇਆ ਕਰੇ ਆਹ ਗੱਲੋਂ। ਮੈਨੂੰ ਤੇ ਆਹੀ ਫਿਕਰ ਪਿਆ ਵਾ।
ਮੈਨੂੰ ਇੰਨਾ ਪਤਾ ਬੱਚੇ ਦਾ ਮੂੰਹ ਤੇਰੇ ਵੱਲ ਹੀ ਹੋਣਾ ਜ਼ਿਆਦਾ, ਉਹਨੇ ਕਹਿਣਾ ਮੈਂ ਵੱਡੀ ਮੰਮਾ ਵੱਲ ਹੀ ਜਾਣਾ ਜ਼ਿਆਦਾ।
ਤੇ ਹੋਰ ਕੀ ਰਣਜੀਤ, ਆ ਵੀ ਪੰਗਾ ਹੀ ਪੈ ਜਾਣਾ ਵਾ।
ਹਾਂ।
ਕਹਿੰਦੇ ਬੱਚੇ ਨੂੰ ਜਿਹੜਾ ਨਵਾਵੇ ਧਵਾਵੇ ਹਨਾ, ਸੋਹਣੇ ਕੱਪੜੇ ਪਾਵੇ, ਦੁੱਧ ਪਿਆਵੇ, ਸਾਰਾ ਕੁਝ ਕਰੇ, ਤੇ ਬੱਚੇ ਨੇ ਤੇ ਉਹਦੇ ਵੱਲ ਹੀ ਖਿੱਚਿਆ ਜਾਣਾ ਜਿਹੜਾ ਬਾਹਰ ਕਮਾ ਕੇ ਲਿਆਵੇ, ਤੇ ਬੱਚਾ ਤੇ ਜਾਂਦਾ ਹੀ ਉਹਦੇ ਕੋ ਆ।
ਤੇ ਹੋਰ।
ਦੂਜੇ ਕੋ ਹੋਵੇ ਨਾ ਬੱਚਾ ਤੇ ਉਹਦੇ ਵੱਲ ਵੇਖ ਵੇਖ ਕੇ ਰੋਂਦਾ ਵਾ ਵੀ ਮੈਨੂੰ ਤੂੰ ਚੁੱਕ ਲਾ ਦਵਾ ਦਵਾ। ਤੇ ਆ ਮਾਵਾਂ ਦੀ ਤੇ ਆਪਸ 'ਚ ਲੜਾਈ ਹੋ ਪੈਂਦੀ ਆ।
ਸਹੀ ਗੱਲ ਆ। ਚਲੋ, ਬੜੀ ਖੁਸ਼ੀ ਦੀ ਗੱਲ ਹੈ ਸੱਚੀ।
ਮੈਂ ਤੇ ਆਪ ਹੱਥ ਜੋੜ ਕੇ ਨਾ ਸ਼ੁਕਰ ਕਰਦੀ ਰੱਬ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਸੁੱਖਾਂ ਨਾਲ ਆਹ ਦਿਨ ਲਿਆਵੀਂ ਤੇ ਸਾਡੀ ਸਾਰਿਆਂ ਦੀ ਝੋਲੀ 'ਚ ਖੁਸ਼ੀਆਂ ਪਾਵੀਂ। ਚੱਲ ਵਧੀਆ ਵਾ।
ਮੈਨੂੰ ਤਾਂ ਜਦੋਂ ਦੀ ਖਬਰ ਮਿਲੀ ਨਾ ਸੱਚੀ, ਤੇ ਮੈਂ ਤਾਂ ਸੱਚੀ ਉਦੋਂ ਦਾ ਮੇਰਾ ਮੂਡ ਬੜਾ ਹੀ ਫਰੈਸ਼ ਆ, ਬੜਾ ਵਧੀਆ ਲੱਗਣ ਦਿਆ ਮੈਨੂੰ।
ਮੈਂ ਆ ਝੱਲਾ ਜਿਹਾ ਨਾ ਸ਼ਰਮਾ ਸ਼ਰਮਾ ਕੇ ਮੈਨੂੰ ਦੱਸਣ ਡਿਆ ਸੀ, ਤੇ ਮੈਂ ਕਿਹਾ ਜਾ ਆਪਣੇ ਭਰਾ ਨੂੰ ਜਾ ਕੇ ਦੱਸ ਪਹਿਲੇ। ਮੈਂ ਕਿਹਾ ਉਹਨਾਂ ਨੂੰ ਪਤਾ ਕਿੰਨੀ ਖੁਸ਼ੀ ਹੋਣੀ ਆ।
ਹਾਂ।
ਚੱਲ ਰਣਜੀਤ, ਮੈਨੂੰ ਬੜਾ ਹੀ ਚੰਗਾ ਲੱਗਾ ਵੀ ਤੁਹਾਨੂੰ ਵੀ ਇੰਨੀ ਖੁਸ਼ੀ ਹੋਈ। ਤੁਸੀਂ ਵੀ ਕਿੰਨੀ ਟੈਨਸ਼ਨ 'ਚ ਰਹਿੰਦੇ ਸੀ ਨਾ।
ਤੇ ਹੋਰ।
ਤੁਸੀਂ ਭਾਵੇਂ ਮੈਨੂੰ ਕੁਝ ਦੱਸੋ ਤੇ ਭਾਵੇਂ ਨਾ ਦੱਸੋ, ਮੈਨੂੰ ਸਾਰਾ ਪਤਾ ਲੱਗਦਾ ਵਾ ਵੀ ਤੁਸੀਂ ਕਿੰਨੀ ਟੈਨਸ਼ਨ 'ਚ ਰਹਿੰਦੇ ਜੇ ਅੰਦਰੋਂ ਅੰਦਰ।
ਬੜੀਆਂ ਟੈਨਸ਼ਨਾਂ ਦੂਰ ਹੁੰਦੀਆਂ ਘਰ ਦੀਆਂ। ਚੱਲ ਇਹ ਜਿਹੜੇ ਬੱਚੇ ਦੇ ਨਾਲ ਥੋੜਾ ਮੰਮੀ ਵੀ ਥੋੜੀ ਠੀਕ ਹੋਈ ਹੈ ਨਾ।
ਲਿਆ ਤੇ ਬੜੀ ਵੱਡੀ ਟੈਨਸ਼ਨ ਲੱਥ ਗਈ ਤੇ ਕਿਤੇ ਛੋਟੀ ਥੋੜਾ ਲੱਥੀ ਆ।
ਹਾਂ। ਚਲੋ, ਮੰਮੀ ਦਾ ਵੀ ਥੋੜਾ ਵਧੀਆ ਹੋ ਗਿਆ ਨਾ, ਮੰਮੀ ਵੀ ਖੁਸ਼ ਰਹਿੰਦੇ ਹੁਣ। ਤੇ ਮਾੜੀ ਮਾੜੀ ਗੱਲ ਤੇ ਚਿੜ ਚਿੜ ਜੇ ਕਰਦੇ ਰਹਿੰਦੇ ਰੋਜ਼ ਰੋਜ਼ ਹੀ, ਪਰ ਨਹੀਂ ਹੁਣ ਠੀਕ ਆ। ਤੂੰ ਕੀ ਸੋਚਣ ਲੱਗ ਪਈ ਹੁਣ?
ਰਣਜੀਤ, ਮੈਂ ਨਾ ਇਹ ਸੋਚਣ ਦੀ ਆ ਕਿ ਕਿਤੇ ਉਹ ਨਾ ਹੋਵੇ ਕਿ ਮੈਨੂੰ ਇਹ ਬੱਚਾ ਚੁੱਕਣ ਹੀ ਨਾ ਦਿਆ ਕਰਨ।
ਲੈ, ਤੂੰ ਕਿਉਂ ਇਹੋ ਜਿਹੀ ਗੱਲਾਂ ਕਦੋਂ ਸੋਚਣ ਲੱਗ ਗਈ?
ਯਾਰ, ਜਿੱਦਾਂ ਦਾ ਸਿਮਰਤ ਦਾ ਸੁਭਾਅ ਵਾ, ਕਿਤੇ ਉਹ ਨਾ ਹੋਵੇ ਕਵੇ ਵੀ ਤੂੰ ਲੱਗਦੀ ਕੀ ਆ ਇਹਦੀ, ਤੇ ਮੈਨੂੰ ਉਹਦੇ ਲਾਗੇ ਹੀ ਨਾ ਜਾਣ ਦਿਆ ਕਰਨ।
ਮੈਂ ਤੇ ਖੁਸ਼ ਹੋਣ ਡਈ ਆ ਕਿ ਉਹ ਮੇਰਾ ਹੀ ਬੱਚਾ ਹੋਣਾ ਇੱਕ ਹਿਸਾਬ ਦਾ। ਕਿਤੇ ਪੰਗਾ ਹੀ ਨਾ ਪੈ ਜੇ ਸਾਡੇ ਘਰ, ਕਲੇਸ਼ ਹੀ ਨਾ ਹੋ ਜੇ।
ਉਹ ਨਹੀਂ ਪਤਾ, ਉਹ ਸਮੇਂ ਸਮੇਂ ਨਾਲ ਬੜਾ ਕੋਈ ਫਰਕ ਪੈ ਜਾਂਦਾ, ਇਦਾਂ ਦਾ ਕੁਝ ਨਹੀਂ ਹੁੰਦਾ।
ਇਦਾਂ ਤੇ ਨਹੀਂ ਨਾ ਕਰਨਗੇ ਦੋਵੇਂ ਜੀ?
ਨਹੀਂ ਨਹੀਂ, ਫਿਰ ਵੀ ਤੇਰੀ ਭੈਣ, ਮੇਰੀ ਗੱਲ ਸੁਣ, ਫਿਰ ਵੀ ਤੇਰੀ ਭੈਣ ਆ, ਐਡੀ ਗੱਲ ਨਹੀਂ, ਇਦਾਂ ਨਹੀਂ ਸੋਚਦੀ।
ਵੈਸੇ ਨਾ ਸਾਹਿਲ ਬੜਾ ਚੰਗਾ ਵਾ।
ਤੇ ਮੇਰਾ ਭਰਾ, ਉਹਦਾ ਤਾਂ ਤੈਨੂੰ ਪਤਾ ਹੀ ਆ, ਇਹ ਕਦੇ ਕਹਿ ਸਕਦਾ ਤੈਨੂੰ ਕਿ ਬੱਚੇ ਦੇ ਲਾਗੇ ਨਹੀਂ ਜਾਣਾ ਤੂੰ?
ਵੈਸੇ ਗੱਲ ਸਹੀ ਆ। ਮੇਰੀ ਗੱਲ ਸੁਣੋ, ਓਦਾਂ ਸਿਮਰਤ ਵੀ ਮੇਰੇ ਨਾਲ ਲੜ ਪੈਂਦੀ ਹੈ ਨਾ, ਜੋ ਮਰਜ਼ੀ ਆ, ਤੇ ਕੱਲ ਵੇਖ ਲਓ ਖੁਸ਼ਖਬਰੀ ਉਹਨੇ ਦੱਸੀ ਨਾ ਮੈਨੂੰ, ਤੇ ਮੈਂ ਘੁੱਟ ਕੇ ਗਲ ਨਾਲ ਲਾਇਆ ਉਹਨੂੰ, ਤੇ ਬੜੀ ਖੁਸ਼ ਹੋਈ ਵੀ ਦੀਦੀ ਨੇ ਮੈਨੂੰ ਗਲ ਨਾਲ ਲਾਇਆ ਵਾ।
ਹਾਂ ਹਾਂ, ਫਿਰ ਹਾਂ ਫਰਕ ਪੈ ਜਾਂਦਾ ਵਾ।
ਏਦਾਂ ਤੇ ਨਹੀਂ ਨਾ ਕਰਨਗੇ?
ਓਹੋ, ਤੂੰ ਯਾਰ ਕਿਉਂ ਵਹਿਮਾਂ 'ਚ ਪਈ ਰਹਿਨੀ ਆ? ਮੇਰੀ ਗੱਲ ਸੁਣ, ਤੂੰ ਸਹੁੰ ਖਾਧੀ ਆ ਕਿ ਪਹਿਲਾਂ ਵੀ ਟੈਨਸ਼ਨ 'ਚ ਰਹਿਣਾ ਸੀ ਤੇ ਹੁਣ ਵੀ ਤੂੰ ਟੈਨਸ਼ਨ ਦੇ ਵਿੱਚ ਹੀ ਰਹਿਣਾ ਵਾ, ਹਰ ਵੇਲੇ ਟੈਨਸ਼ਨ 'ਚ ਹੀ ਰਹਿਣਾ ਹੁੰਦਾ ਤੂੰ, ਹੈਂ? ਟੈਨਸ਼ਨਾਂ ਤੂੰ ਨਾ ਖਿੱਚ ਖਿੱਚ ਕੇ ਆਪਦੇ ਵੱਲ ਲਿਆ ਕੇ ਆਉਣੀ ਜਾਣ ਕੀ। ਮੇਰੀ ਗੱਲ ਸੁਣ, ਤੇਰੀ ਭੈਣ ਆ ਉਹ, ਤੂੰ ਉਹਦਾ ਖਿਆਲ ਰੱਖਿਆ ਕਰ। ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੇਰਾ ਭਰਾ ਨਹੀਂ ਤੈਨੂੰ ਕਦੀ ਵੀ ਮਨਾ ਕਰਦਾ, ਜਿੱਦਾਂ ਦਾ ਸੁਭਾਅ ਮੈਨੂੰ ਉਹਦਾ ਸਾਰਾ ਪਤਾ। ਬਾਕੀ ਤੇਰੀ ਭੈਣ ਦਾ ਨਹੀਂ ਮੈਨੂੰ ਪਤਾ ਕੀ ਹਿਸਾਬ ਕਿਤਾਬ ਤੇ ਕੀ ਨਹੀਂ ਉਹਦਾ।
ਸਹੀ ਗੱਲ ਹੈ।
ਬਾਕੀ
ਸਾਹਿਲ ਤੇ ਤੇ ਮੈਨੂੰ ਵੀ ਪੂਰਾ ਵਿਸ਼ਵਾਸ ਹੈ ਰਣਜੀਤ।
ਵਿਸ਼ਵਾਸ ਤੈਨੂੰ ਹੈਗਾ ਵਾ, ਪਰ ਮੈਂ ਤੇਰੀ ਭੈਣ ਦੀ ਗੱਲ ਕਰਨ ਦਿਆਂ ਵਾਂ। ਮੇਰੀ ਗੱਲ ਸੁਣ, ਉਹਨੂੰ ਹੈਂਡਲ ਕਰਨਾ ਤੇਰਾ ਕੰਮ ਆ, ਉਹਦਾ ਸੁਭਾਅ ਬਦਲਣਾ ਤੇਰਾ ਕੰਮ ਆ, ਉਹਦੇ ਨਾਲ ਰਹਿ ਪਿਆਰ ਨਾਲ ਜਿੱਦਾਂ ਵੀ ਆ। ਬਾਕੀ ਮੈਨੂੰ ਨਹੀਂ ਜ਼ਿਆਦਾ ਭਰੋਸਾ ਹੈਗਾ ਉਹਦੇ ਤੇ, ਸਿੱਧੀ ਜਿਹੀ ਗੱਲ ਹੀ।
ਭਰੋਸੇ ਦੀ ਤੇ ਗੱਲ ਛੱਡੋ, ਮੈਨੂੰ ਤੇ ਬਸ ਆਹੀ ਫਿਕਰ ਪਿਆ ਵਾ ਕਿ ਬਸ ਮੈਨੂੰ ਨੰਨਾ ਮੁੰਨਾ ਜਿਹਾ ਚੁੱਕਣ ਨੂੰ ਦੇ ਦਿਆ ਕਰੇ, ਬਾਕੀ ਜੋ ਮਰਜ਼ੀ ਕਰਦੀ ਰਵੇ।
ਹੂੰ
ਹੁਣ ਵੇਖ ਲਓ, ਹੁਣ ਕੰਮ ਕੁਮ ਨਹੀਂ ਨਾ ਕਰਦੀ ਘਰ ਦਾ ਤੇ ਮੈਨੂੰ ਕੋਈ ਗੱਲ ਨਹੀਂ ਆ। ਹੁਣ ਮੈਂ ਉਹਨੂੰ ਇੰਨੀ ਗੱਲ ਕਹਿਤੀ ਆ ਵੀ ਤੂੰ ਬਹਿ ਕੇ ਰੋਟੀ ਖਾ, 9 ਮਹੀਨੇ ਤੇਰਾ ਧਿਆਨ ਮੈਂ ਰੱਖੂੰਗੀ, ਤੂੰ ਕੌਲੀ ਨਹੀਂ ਇੱਥੋਂ ਚੁੱਕ ਕੇ ਉੱਥੇ ਕਰਨੀ, ਆਪਣੀ ਮਰਜ਼ੀ ਨਾਲ ਤੂੰ ਸੈਰ ਕਰ, ਜਿੱਦਾਂ ਮਰਜ਼ੀ ਕਰ, ਆਪਣਾ ਪੂਰਾ ਧਿਆਨ ਰੱਖ।
ਹੂੰ
ਜੇ ਕਿਸੇ ਚੀਜ਼ ਦੀ ਲੋੜ ਆ ਤੇ ਸਾਹਿਲ ਨੂੰ ਕਹਿ, ਤੇ ਜਾਂ ਆਪਣੇ ਭਾਜੀ ਨੂੰ ਕਹਿ ਦੇ, ਜਾਂ ਮੈਨੂੰ ਕਹਿ ਦੇ, ਮੈਂ ਮੰਗਾ ਦਿੰਨੀ ਆ ਜਿਹੜੀ ਚੀਜ਼ ਦੀ ਤੈਨੂੰ ਲੋੜ ਆ।
ਉਹ ਕਮਲੀਏ, ਐਵੇਂ ਨਾ ਸਿਰ ਚੜਾਈ ਜਾ ਉਹਨੂੰ। ਮੇਰੀ ਗੱਲ ਸੁਣ, ਥੋੜਾ ਬਹੁਤਾ ਕੰਮ ਕਰਨ ਦਿਆ ਕਰ ਉਹਨੂੰ, ਕਿਤੇ ਲੱਤਾਂ ਜੁੜ ਜਾਣ ਇਹ ਨਾ ਹੋਵੇ ਪਈ ਪਈ ਦੀਆਂ ਉਹਦੀਆਂ ਕਿਤੇ। ਮੇਰੀ ਗੱਲ ਸੁਣ, ਤੂੰ ਵੀ ਖਾਣ ਪੀਣ ਵੱਲ ਧਿਆਨ ਦਿਆ ਕਰ। ਆਹ ਕੀ ਸਿਹਤ ਦਾ ਕੀ ਹਾਲ ਬਣਾਇਆ ਤੂੰ ਉਹਦਾ, ਠੀਕ ਹੈ ਨਾ?
ਤੁਸੀਂ ਕਮਲੇ ਹੋ ਗਏ ਜੇ ਦੱਸ, ਮਹਾਰਾਜ ਨੇ ਮਸਾਂ ਮਿਹਰ ਕੀਤੀ ਆ ਤੇ ਦੱਸ ਧਿਆਨ ਨਹੀਂ ਰੱਖਣਾ ਉਹਦਾ? ਮੈਨੂੰ ਕੀ ਹੋਣ ਡਿਆ ਵਾ, ਮੈਂ ਚੰਗੀ ਭਲੀ ਆ।
ਜਿਹਨੇ ਮਿਹਰ ਉਹ ਬਾਬਾ ਜਿਹਨੇ ਮਿਹਰ ਕੀਤੀ ਹੈ ਨਾ, ਉਹਨੂੰ ਪਤਾ ਵਾ, ਠੀਕ ਹੈ ਨਾ, ਮੈਂ ਕਿੱਦਾਂ ਪੂਰੀਆਂ ਪਾਉਣੀਆਂ ਵਾ। ਤੂੰ ਇਦਾਂ ਨਾ ਕਰ ਜ਼ਿਆਦਾ, ਮਾੜਾ ਮੋਟਾ ਕੰਮ ਕਰ ਵੀ ਲੈਂਦੀ ਨਾ ਕਿਸੇ ਨੂੰ।
ਮੈਨੂੰ ਰਣਜੀਤ ਕੋਈ ਫਰਕ ਨਹੀਂ ਪੈਂਦਾ, ਮੈਂ ਪਹਿਲੇ ਵੀ ਬੜਾ ਕੰਮ ਕਰਦੀ ਹਾਂ।
ਤੂੰ ਮੈਂ ਹਿਸਾਬ ਲਾਇਆ, ਤੂੰ ਜ਼ਿਆਦਾ ਨਹੀਂ ਐਕਸਾਈਟਡ ਹੋ ਜਾਂਦੀ ਕੋ? ਜਦੋਂ ਦਾ ਵਿਆਹ ਸੀ ਉਦੋਂ ਤੂੰ ਐਕਸਾਈਟਡ ਹੋਈ ਨਹੀਂ ਜ਼ਿਆਦਾ, ਵੀ ਇਦਾਂ ਕਰਨਾ ਹੀ ਕਰਨਾ ਹੁਣੇ, ਤੇ ਹੁਣ ਜੇ ਬੱਚੇ ਦੀ ਲੱਗੀ ਤਾਂ ਵੀ ਤੂੰ ਜ਼ਿਆਦਾ ਐਕਸਾਈਟਡ ਹੋਈ ਫਿਰਦੀ ਸੀ ਕੁਛ।
ਤੁਸੀਂ ਵਿਆਹ ਦੀ ਛੱਡੋ, ਹੁਣ ਤੇ ਖੁਸ਼ਖਬਰੀ ਹੋ ਰਿਹਾ, ਹੁਣ ਤੇ ਸਾਡੇ ਘਰ ਰੱਬ ਦਾ ਜੀ ਆਉਣ ਵਾਲਾ ਵਾ, ਹੁਣ ਤੇ ਗੱਲਾਂ ਹੀ ਹੋ ਰਿਹਾ, ਵਿਆਹ ਵਿਊ ਤਾਂ ਸਭ ਪਿੱਛੇ ਰਹਿ ਗਿਆ। ਦੂਜੀ ਗੱਲ ਇਹ ਆ ਵੀ ਪਹਿਲੇ ਵੀ ਘਰ ਦਾ ਕੰਮ ਕਰਦੀ ਸੀ ਮੈਂ, ਠੀਕ ਆ, ਮੈਂ ਉਹਨੂੰ ਕਦੀ ਪਹਿਲੇ ਨਹੀਂ ਤੰਗ ਕੀਤਾ, ਤੇ ਹੁਣ ਹੁਣ ਤੇ ਭਲਾ ਗੱਲ ਹੀ ਵੱਖਰੀ ਆ।
ਹੂੰ ਉਹ ਤੰਗ ਕਰਨ ਦੀ ਗੱਲ ਨਹੀਂ ਹੈ ਬਾਬਾ, ਮੈਂ ਤੈਨੂੰ ਇਹ ਕਹਿਣਾ ਵੀ ਆਪਦਾ ਧਿਆਨ ਰੱਖਿਆ ਕਰ। ਚੱਲ ਖੁਸ਼ ਆ ਤੂੰ, ਮੈਨੂੰ ਬੜੀ ਵਧੀਆ ਗੱਲ ਆ, ਖੁਸ਼ ਚੰਗੀ ਲੱਗਦੀ ਤੂੰ, ਪਰ ਖਾਣ ਪੀਣ ਵੱਲ ਧਿਆਨ ਦਿਆ ਕਰ ਆਪਦਾ, ਆਪਦੀ ਤੇ ਸਿਹਤ ਵੱਲ ਧਿਆਨ ਦਿਆ, ਇਹ ਨਾ ਸਾਰੀ ਦਿਹਾੜੀ ਕੰਮ ਹੀ ਕਰਦੀ ਰਿਹਾ ਕਰ ਕਿਤੇ।
ਮੇਰਾ ਧਿਆਨ ਰੱਖਣ ਵਾਸਤੇ ਮੇਰੀ ਵੀ ਸੁਣ ਲਓ।
ਭੱਜੀ ਫਿਰਦੀ ਕਮਲਿਆਂ ਨੂੰ, ਕਦੀ ਐ ਨੂੰ ਕਦੀ ਐ ਨੂੰ। ਹਾਂ।
ਮੇਰਾ ਧਿਆਨ ਰੱਖਣ ਵਾਸਤੇ ਤੁਸੀਂ ਜੋ ਹੈਗੇ ਜੇ, ਤੁਸੀਂ ਹੁਣ ਇੰਨੀ ਕੁ ਖੇਚਲ ਕਰ ਲਿਆ ਕਰੋ ਵੀ ਉੱਥੋਂ ਕੋਈ ਚੀਜ਼ ਪਾਇਆ ਕਰੋ ਤਾਂ ਮੈਨੂੰ ਖਵਾ ਦਿਆ ਕਰੋ ਮਾਸਾ ਭੋਰਾ, ਸਮਝ ਲੱਗੀ? ਆਹੋ, ਮੇਰਾ ਤੇ ਕੰਮ ਵੱਲ ਹੀ ਧਿਆਨ ਆ ਹੁਣ, ਮੈਂ ਤਾਂ ਸਿਮਰਤ ਦਾ ਪੂਰਾ ਖਿਆਲ ਰੱਖਣਾ ਵਾ।
ਚੱਲ ਠੀਕ ਆ। ਕਮਲੀਏ, ਡਰ ਤੇ ਮੈਨੂੰ ਵੀ ਇਹੋ ਹੀ ਆ, ਜਦੋਂ ਕਿਤੇ ਕੱਲ ਨੂੰ ਡਿਲੀਵਰੀ ਹੋ ਗਈ, ਬੱਚਾ ਆ ਗਿਆ ਘਰੇ, ਜਿੱਦਾਂ ਦੀ ਕਪੱਤੀ ਉਹ ਨਾ, ਜਿੱਦਾਂ ਦਾ ਉਹਦਾ ਹਿਸਾਬ ਆ, ਜੇ ਤੈਨੂੰ ਜਵਾਕ ਨਾ ਚੁੱਕਣ ਦਿੱਤਾ, ਉਹਨੂੰ ਹੱਥ ਨਾ ਲਾਉਣ ਦਿੱਤਾ, ਤੇ ਤੇਰਾ ਤਾਂ ਦਿਲ ਟੁੱਟ ਜਾਣਾ ਈ। ਤੂੰ ਤੇ ਰੋ ਰੋ ਫਿਰ ਕਮਲੀ ਹੋ ਜਾਣਾ। ਚੱਲ ਇਦਾਂ ਨਾ ਹੀ ਹੋਵੇ ਤਾਂ ਚੰਗੀ ਗੱਲ ਆ।
ਆ ਗਏ ਤੁਸੀਂ? ਪਾਣੀ ਲੈ ਕੇ ਆਵਾਂ?
ਨਾ ਨਾ, ਪਾਣੀ ਨਹੀਂ ਪੀਣਾ। ਇੱਥੇ ਬੈਠੀ ਤੂੰ ਅੰਦਰ ਬੈਠਣਾ ਸੀ ਕਮਰੇ 'ਚ।
ਵੈਸੇ ਹੀ। ਤੇ ਬਰਗਰ ਨਹੀਂ ਲੈ ਕੇ ਆਏ ਮੇਰੇ ਲਈ?
ਆ ਬਰਗਰ, ਪੀਜ਼ਾ, ਪਾਸਤਾ ਸਾਰਾ ਕੁਝ ਭੁੱਲ ਜਾਣ।
ਕਿਉਂ?
ਮੈਂ ਹੁਣੇ ਡਾਕਟਰ ਨੂੰ ਮਿਲ ਕੇ ਆਇਆ ਵਾਂ। ਉਹਨਾਂ ਨੇ ਕਿਹਾ ਵਾ ਕਿ ਆ ਬਾਹਰ ਦੀ ਕੋਈ ਵੀ ਚੀਜ਼ ਹੈ ਨਾ, ਬਿਲਕੁਲ ਨਹੀਂ ਖਾਣੀ।
ਯਾਰ, ਪਰ ਇਹ ਟਾਈਮ ਹੀ ਕਿੰਨਾ ਕੁ ਹੋਇਆ ਵਾ, ਇੰਨੀ ਜਲਦੀ ਸਾਰਾ ਕੁਝ ਬੰਦ ਕਰ ਦਿੱਤਾ ਉਹਨਾਂ ਨੇ।
ਆ ਹੁਣ ਤੋਂ ਹੀ ਆਪਾਂ ਕਰਾਂਗੇ ਨਾ, ਫੇਰ ਹੀ ਆ। ਜੇ ਆਪਾਂ ਕਵਾਂਗੇ ਨਾ ਕੋਈ ਗੱਲ ਨਹੀਂ, ਅੱਜ ਖਾ ਲੈਂਦੇ, ਕੱਲ੍ਹ ਛੱਡ ਦਾਂਗੇ, ਪਰਸੋਂ ਛੱਡ ਦਾਂਗੇ, ਫੇਰ ਨਹੀਂ ਗੱਲ ਬਣਨੀ। ਉਹਨਾਂ ਨੇ ਤੇ ਤੇਰਾ ਡਾਈਟ ਚਾਰਟ ਬਣਾਤਾ ਵਾ। ਉਹਨਾਂ ਨੇ ਕਿਹਾ ਵਾ ਕਿ ਮੰਡੇ ਤੋਂ ਲੈ ਕੇ ਸੰਡੇ ਤੱਕ ਆਹੀ ਰੂਟੀਨ ਆਪਾਂ ਫੋਲੋ ਕਰਨੀ ਆ।
ਪਰ ਅੱਜ ਮੇਰਾ ਮਨ ਹੀ ਬਰਗਰ ਖਾਣ ਦਾ। ਅੱਜ ਤੁਸੀਂ ਲੈ ਆਉਂਦੇ, ਬਾਅਦ ਤੋਂ ਕਰ ਲੈਂਦੇ ਆ।
ਨਹੀਂ ਸਿਮਰਤ, ਡਾਕਟਰ ਨੇ ਨਾ ਸਾਫ਼-ਸਾਫ਼ ਕਿਹਾ ਵਾ ਕਿ ਬਾਹਰ ਦਾ ਕੁਝ ਵੀ ਨਹੀਂ ਦੇਣਾ। ਅਨਹੈਲਥੀ ਚੀਜ਼ ਵੱਲ ਤੇ ਸੋਚਣਾ ਤੱਕ ਨਹੀਂ ਨਾ।
ਯਾਰ, ਮੈਂ ਤੁਹਾਡੀ ਸਾਰੀ ਗੱਲ ਮੰਨਦੀ ਆ, ਪਰ ਮੇਰਾ ਤਿੱਖਾ ਖਾਣ ਨੂੰ ਦਿਲ ਕਰਦਾ ਵਾ। ਬਰਗਰ ਨਹੀਂ, ਗੋਲ ਗੱਪੇ ਲੈ ਆਉਣੇ ਸੀ।
ਯਾਰ, ਤੈਨੂੰ ਪਤਾ ਡਾਕਟਰ ਨੇ ਕੀ ਕਿਹਾ ਵਾ? ਕਿ ਇਸ ਟਾਈਮ ਤੇ ਤੇਰੇ ਨਾਲੋਂ ਵੱਧ ਨਾ ਬੱਚੇ ਦੀ ਕੇਅਰ ਕਰਨੀ ਆ। ਆ ਜੋ ਵੀ ਕੈਲਸ਼ੀਅਮ, ਪ੍ਰੋਟੀਨ ਆ ਨਾ, ਜ਼ਿਆਦਾ ਤੋਂ ਜ਼ਿਆਦਾ ਦੇਣਾ ਤੈਨੂੰ। ਤੇ ਆਹ ਚੀਜ਼ਾਂ ਨਾ ਤੇਰੇ ਵਾਸਤੇ ਜ਼ਹਿਰ ਆ।
ਇੰਨੀ ਜਲਦੀ ਪਰ ਥੋੜੀ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਸੀ। ਮੇਰਾ ਖਾਣ ਨੂੰ ਮਨ ਆ।
ਜੇ ਤੇਰਾ ਕੁਝ ਦਿਲ ਹੀ ਕਰਦਾ ਵਾ, ਤੂੰ ਫਰੂਟ ਖਾ। ਐਪਲ ਲੈਂਦੇ ਆ ਮੈਂ, ਐਪਲ ਖਾ ਤੂੰ। ਤੂੰ ਮੈਨੂੰ ਫਰੂਟ ਕਹਿ, ਜੂਸ ਕਹਿ, ਉਹ ਮੈਂ ਤੈਨੂੰ ਉਸੇ ਟਾਈਮ ਲੈ ਕੇ ਦਊਂਗਾ। ਪਰ ਆ ਬਾਹਰ ਦੀਆਂ ਚੀਜ਼ਾਂ ਨਾ ਸਾਰੀਆਂ ਅਵੋਇਡ ਕਰ ਦੇ।
ਪਰ ਇਹ ਚੀਜ਼ ਮੇਰਾ ਖਾਣ ਨੂੰ ਨਹੀਂ ਮਨ ਕਰਦਾ, ਨਾ ਫਰੂਟ ਖਾਣ ਨੂੰ ਜੀ ਕਰਦਾ, ਨਾ ਜੂਸ ਪੀਣ ਨੂੰ। ਮੇਰਾ ਕੋਈ ਤਿੱਖਾ ਖਾਣ ਨੂੰ ਦਿਲ ਕਰਦਾ ਵਾ।
ਮੈਨੂੰ ਪਤਾ ਵਾ ਤੇਰਾ ਦਿਲ ਕਰਦਾ ਵਾ, ਪਰ ਤੂੰ ਆਪਣੇ ਨਾਲੋਂ ਵੱਧ ਬੱਚੇ ਦਾ ਸੋਚ ਨਾ। ਤੂੰ ਚਾਹੇਂਗੀ ਕਿ ਉਹਨੂੰ ਆ ਅਨਹੈਲਥੀ ਚੀਜ਼ਾਂ ਦਵਾਂ ਮੈਂ? ਤੈਨੂੰ ਪਤਾ ਵਾ ਆ ਬਰਗਰ ਵਿੱਚ ਕਿੰਨਾ ਆਇਲੀ ਫੂਡ ਆ ਉਹ।
ਨਹੀਂ।
ਉਹ ਤਾਂ ਵੈਸੇ ਵੀ ਨਹੀਂ ਖਾਣਾ ਚਾਹੀਦਾ। ਤੇ ਤੇਰੀ ਜਿਹੜੀ ਹਾਲਤ ਆ, ਉਹਦੇ ਵਿੱਚ ਤੂੰ ਖੁਦ ਸੋਚ।
ਬਾਕੀ ਮੈਨੂੰ ਡਾਕਟਰ ਨੇ ਇਹ ਵੀ ਕਿਹਾ ਵਾ ਕਿ ਇੱਕ ਜਗ੍ਹਾ ਬੈਠੀ ਨਾ ਰਿਹਾ ਕਰ, ਘਰ ਦੇ ਵਿੱਚ ਨਾ ਥੋੜਾ ਕੰਮ ਕੁਮ ਵੀ ਕਰਿਆ ਕਰ।
ਕੀਤਾ ਤਾਂ ਹੈਗਾ, ਸੁਬਾਹ ਦੀ ਕਰਨ ਹੀ ਡਈ, ਹੁਣੀ ਬੈਠੀ 2 ਮਿੰਟ।
ਮਤਲਬ ਬਹਿਣਾ ਨਹੀਂ ਹੈ ਜ਼ਿਆਦਾ, ਥੋੜਾ ਹਲਕਾ ਫੁਲਕਾ ਕੰਮ ਕਰਦੇ ਰਿਹਾ ਕਰ। ਉਹਨਾਂ ਨੇ ਇਹ ਕਿਹਾ ਵਾ ਕਿ ਕੋਈ ਭਾਰੀ ਚੀਜ਼ ਨਹੀਂ ਚੁੱਕਣੀ। ਜੇ ਮੰਨ ਲਾ ਤੂੰ ਹੁਣ ਹੀ ਬਿਲਕੁਲ ਪ੍ਰੋਪਰ ਬੈੱਡ ਰੈਸਟ ਤੇ ਹੋ ਜਾਏਂਗੀ ਨਾ, ਕੱਲ ਨੂੰ ਕਹਿੰਦੇ ਬੜੀ ਦਿੱਕਤ ਆਊਗੀ ਤੈਨੂੰ।
ਠੀਕ ਹੈ।
ਤੇ ਥੋੜਾ ਬਹੁਤ ਕੰਮ ਕਰਦੀ ਰਿਹਾ ਕਰ, ਬੈਠਿਆ ਘੱਟ ਕਰ।
ਹਾਂਜੀ।
ਤੇ ਮੈਂ ਇੱਕ ਚੀਜ਼ ਹੋਰ ਕਹਿਣੀ ਸੀ, ਕੱਲ ਸਵੇਰੇ ਟਾਈਮ ਸਿਰ ਤਿਆਰ ਹੋ ਜੀ।
ਕਿਉਂ?
ਉਹ ਸਵੇਰੇ ਇੰਜੈਕਸ਼ਨ ਲੱਗਣਾ ਤੈਨੂੰ।
ਮੈਂ ਨਹੀਂ ਜਾਣਾ ਇੰਜੈਕਸ਼ਨ ਲਵਾਉਣ।
ਜਾਣਾ ਪੈਣਾ ਵਾ। ਚੱਲ ਟਾਈਮ ਸਿਰ ਤਿਆਰ ਹੋ ਜੀ ਹੁਣ। ਸਵੇਰੇ ਜਲਦੀ ਜਾਣਾ ਆਪਾਂ।
ਠੀਕ ਹੈ। ਠੀਕ ਹੈ।
ਚੱਲ ਆ ਜਾ, ਅੰਦਰ ਬਹਿ ਜਾ, ਇੱਥੇ ਕੀ ਗਰਮੀ 'ਚ ਬੈਠੀ ਤੂੰ।
ਹਾਂਜੀ।
ਹਾਂ, ਕਿੱਦਾਂ ਸਾਹਿਲ?
ਵਧੀਆ ਭਾਈ, ਤੁਸੀਂ ਦੱਸੋ?
ਵਧੀਆ।
ਹਾਂਜੀ।
ਸਿਮਰਤ ਦਾ ਕੀ ਹਾਲ, ਠੀਕ ਹੈ?
ਹਾਂਜੀ ਹਾਂਜੀ, ਠੀਕ ਆ। ਗਿਆ ਸੀ ਅੱਜ ਮੈਂ ਡਾਕਟਰ ਕੋਲ।
ਅੱਛਾ।
ਤੇ ਉਹਨਾਂ ਨੇ ਕੱਲ ਬੁਲਾਇਆ ਵਾ, ਇੰਜੈਕਸ਼ਨ ਲੱਗਣਾ ਸ਼ਾਇਦ ਉਹਨੂੰ ਕੋਈ।
ਅੱਛਾ, ਤੂੰ ਕਿਹੜੇ ਡਾਕਟਰ ਕੋਲ ਜਾਣਾ?
ਉਹ ਮੇਰੇ ਫਰੈਂਡ ਨੇ ਦੱਸਿਆ ਸੀ, ਡਾਕਟਰ ਕਿਰਨ ਆ, ਬੜੇ ਵਧੀਆ, ਤੇ ਉਹਨਾਂ ਦੇ ਕੋਲ ਹੀ ਸਾਰਾ ਕੁਝ ਚੱਲਣ ਦਿਆ ਹੁਣ।
ਅੱਛਾ, ਨਹੀਂ ਲੋੜ ਹੋਈ ਤੇ ਮੈਨੂੰ ਦੱਸ ਦੀ, ਮੈਨੂੰ ਇੱਕ ਡਾਕਟਰ ਜਾਣਦੀ ਹੈ, ਡਾਕਟਰ ਸੰਘਾਨੀਆ, ਬੜਾ ਨਾਂ ਉਹਨਾਂ ਦਾ ਯਾਰ।
ਹਾਂ, ਪਰ ਨਾ ਉਹ ਮੇਰਾ ਦੋਸਤ ਸੀ, ਉਹਨਾਂ ਦੀ ਵਾਈਫ ਦੀ ਵੀ ਉੱਥੋਂ ਹੀ ਹੋਈ ਸੀ ਡਿਲੀਵਰੀ, ਤੇ ਤਾਂ ਕਰਕੇ ਬੜੇ ਵਧੀਆ ਉਹ।
ਅੱਛਾ।
ਤੇ ਮੈਂ ਕਿਹਾ ਚੱਲ ਫਿਰ ਸਿਮਰਤ ਦਾ ਵੀ ਉੱਥੋਂ ਕਰਾ ਲੈਂਦੇ ਹਾਂ।
ਚਲੋ ਵਧੀਆ, ਟਰਸਟ ਹੈ ਨਾ ਤੈਨੂੰ, ਸਭ ਵਧੀਆ ਹੈ ਨਾ?
ਹਾਂਜੀ ਹਾਂਜੀ।
ਚਲੋ ਵਧੀਆ, ਠੀਕ ਹੈ। ਆਹੋ ਸੱਚ ਸਾਹਿਲ, ਤੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਈ ਨਾ, ਝੱਕੀ ਨਾ ਕੋਈ ਪੈਸੇ ਧੇਲੇ ਦੀ ਕਿਸੇ ਵੀ ਗੱਲੋਂ ਵੀ, ਠੀਕ ਹੈ ਨਾ? ਤੈਨੂੰ ਪਤਾ ਨਾ ਲੋੜ ਪੈਂਦੀ ਰਹਿਣੀ ਹੁਣ ਦਵਾਈਆਂ ਦਵਾਈਆਂ ਦੀ, ਬੜਾ ਕੁਛ ਹੋਣਾ, ਤੈਨੂੰ ਪਤਾ ਹੀ ਹੈ ਨਾ।
ਹਾਂਜੀ ਹਾਂਜੀ।
ਹਸਪਤਾਲਾਂ 'ਚ ਪੈਸੇ ਕਿੱਦਾਂ ਲੱਗਦੇ, ਤੈਨੂੰ ਸਾਰੀ ਗੱਲ ਦਾ ਪਤਾ ਹੈ ਗੱਲ ਦਾ।
ਹੂੰ।
ਸਹੀ ਹੈ ਨਾ? ਤੇ ਨਾਲੇ ਮੇਰੀ ਗੱਲ ਸੁਣ, ਥੋੜਾ ਧਿਆਨ ਰੱਖਿਆ ਕਰ ਸਿਮਰਤ ਦਾ, ਉਹਨੂੰ ਜ਼ਿਆਦਾ ਕੰਮ ਕੁਮ ਨਾ ਕਿਹਾ ਕਰ, ਠੀਕ ਹੈ? ਇਹਤਿਆਤ ਰੱਖੀ।
ਨਹੀਂ ਭਾਜੀ, ਹੁਣ ਤੇ ਸਗੋਂ ਜਿਹੜਾ ਵੀ ਕੰਮ ਹੈ ਨਾ, ਮੈਂ ਆਪ ਹੀ ਕਰ ਦਿੰਦਾ ਵਾ। ਮੈਂ ਤੇ ਇਹੀ ਕੋਸ਼ਿਸ਼ ਕਰਦਾ ਕਿ ਉਹ ਰੈਸਟ ਹੀ ਕਰੇ।
ਹਾਂ, ਤੇ ਛੋਟਾ ਮੋਟਾ ਮਾੜਾ ਮੋਟਾ ਕੰਮ ਦੱਸਿਆ ਕਰ, ਜ਼ਿਆਦਾ ਨਾ ਦੱਸਿਆ ਕਰ।
ਹਾਂ, ਡਾਕਟਰ ਨੇ ਵੀ ਕਿਹਾ ਵਾ ਕਿ ਥੋੜਾ ਬਹੁਤ ਕੰਮ ਉਹਦੇ ਕੋਲ ਕਰਾਓ, ਕਿ ਜੇ ਇੱਕਦਮ ਪ੍ਰੋਪਰ ਬੈੱਡ ਰੈਸਟ ਹੋ ਜੂਗੀ ਨਾ, ਫਿਰ ਉਹਨੂੰ ਪ੍ਰੋਬਲਮ ਆਊਗੀ ਕੱਲ ਨੂੰ।
ਹੂੰ। ਹਾਂ, ਬਾਕੀ ਮੈਨੂੰ ਬੜੀ ਖੁਸ਼ੀ ਹੈ, ਸੱਚੀ ਬਹੁਤ ਖੁਸ਼ੀ ਹੈ ਵੀ ਸਾਡੇ ਘਰ ਛੋਟਾ ਜਿਹਾ ਬੱਚਾ ਆਊਗਾ, ਖੇਡੂਗਾ, ਕਿੰਨਾ ਕਿੰਨਾ ਵਧੀਆ ਲੱਗੂਗਾ ਨਾ, ਸਾਰੇ ਘਰ ਦਾ ਮਾਹੌਲ ਹੀ ਕਿੰਨਾ ਵਧੀਆ ਹੋ ਜਾਊਗਾ।
ਹਾਂਜੀ ਭਾਜੀ, ਹੁਣ ਤਾਂ ਤੁਹਾਨੂੰ ਪਤਾ ਵਾ ਮੰਮੀ ਦੇ ਸੁਭਾਅ ਵਿੱਚ ਵੀ ਕਿੰਨਾ ਚੇਂਜ ਆ ਗਿਆ।
ਹਾਂ, ਬਿਲਕੁਲ।
ਉਹਨਾਂ ਨੂੰ ਤੇ ਸਭ ਤੋਂ ਜ਼ਿਆਦਾ ਐਕਸਾਈਟਮੈਂਟ ਹੈਗੀ ਇਹ ਚੀਜ਼ ਦੀ।
ਹਾਂ, ਜਿਹੜਾ ਹਲੇ ਆਇਆ ਵੀ ਨਹੀਂ ਨਾ, ਉਹਦੇ ਆਉਣ ਤੋਂ ਪਹਿਲਾਂ ਕਿੰਨੀਆਂ ਖੁਸ਼ੀਆਂ ਘਰ 'ਚ, ਜਦੋਂ ਆਊਗਾ ਕਿਤੇ ਕਿੰਨੀਆਂ ਖੁਸ਼ੀਆਂ ਹੋ ਜਾਣੀਆਂ ਘਰ 'ਚ।
ਸਹੀ ਕਹਿੰਦੇ ਭਾਈ ਤੁਸੀਂ।
ਹਨਾ?
ਹਾਂਜੀ।
ਸਹੀ ਗੱਲ ਹੈ। ਚਲੋ ਵਧੀਆ ਹੋਵੇ ਬਾਬਾ ਜੀ, ਸਭ ਸਹੀ ਹੋਵੇ।
ਇਹ ਕੀ ਹੈ?
ਮੰਮੀ, ਮੈਡੀਸਿਨ ਆ।
ਕਾਹਦੀ?
ਜਿਹੜੀ ਸਾਹਿਲ ਲੈ ਕੇ ਆਏ।
ਕਿੰਨੇ ਕਿਹਾ ਖਾਣ ਲਈ?
ਡਾਕਟਰ ਨੇ।
ਨਹੀਂ ਖਾਣੀ ਹੈ।
ਕਿਉਂ?
ਨਾ, ਕੋਈ ਦਵਾਈ ਨਹੀਂ ਖਾਣੀ। ਖਾਣ ਪੀਣ ਖਾਓ, ਦਵਾਈਆਂ ਬੰਦ ਕਰੋ।
ਹਾਂ, ਪਰ ਮੰਮੀ, ਡਾਕਟਰ ਕੋਲ ਲਿਆਂਦੀ ਉਹਨਾਂ ਨੇ। ਉਹ ਕਹਿੰਦੇ ਆਇਰਨ ਦੀ ਤੇ ਕੈਲਸ਼ੀਅਮ ਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਇਰਨ ਵਾਸਤੇ ਤੁਸੀਂ ਨਾ ਕਿ ਫਰੂਟ ਖਾਓ ਤੇ ਕੈਲਸ਼ੀਅਮ ਵਾਸਤੇ ਦੁੱਧ ਪੀਓ ਰਾਤ ਨੂੰ।
ਉਹ ਮੰਮੀ, ਮੰਮੀ ਹੁਣ ਪੁਰਾਣਾ ਟਾਈਮ ਨਹੀਂ ਰਿਹਾ।
ਖਾਣ ਪੀਣ ਆਪਣਾ ਵਧਾਓ।
ਹੁਣ ਤੁਹਾਨੂੰ ਪਤਾ ਦਵਾਈਆਂ ਖਾਣੀਆਂ ਹੀ ਪੈਣੀਆਂ ਵਾ।
ਮੇਰੀ ਸੁਣ ਗੱਲ, ਦਵਾਈਆਂ ਕਾਹਦੇ ਵਾਸਤੇ ਖਾਣੀਆਂ? ਉਹਦੇ ਵਾਸਤੇ ਜਿਹੜੀ ਚੀਜ਼ ਹੈਗੀ ਘਰ ਦੀ ਨੈਚੁਰਲ ਚੀਜ਼ ਹੈ, ਉਹ ਖਾਵਾਂਗੇ ਆਪਾਂ।
ਉਹ ਮੰਮੀ, ਤੁਸੀਂ ਗੱਲ ਕਰਦੇ ਆਪਣੇ ਟਾਈਮ ਦੇ, ਉਦੋਂ ਚੀਜ਼ਾਂ ਪਿਓਰ ਹੁੰਦੀਆਂ ਸੀ।
ਦਵਾਈਆਂ ਕਿਉਂ ਖਾਈਏ? ਦਵਾਈਆਂ 'ਚ ਕਈ ਕੁਝ ਪਿਆ ਹੁੰਦਾ ਵਾ।
ਅੱਜ ਤੁਹਾਨੂੰ ਪਤਾ ਹਰ ਇੱਕ ਚੀਜ਼ ਵਿੱਚ ਮਿਲਾਵਟ ਆ। ਆ ਦਵਾਈਆਂ ਇਹਦੇ ਵਿੱਚ ਹੀ ਆ ਕਿ ਜਿਹੜੀ ਕੋਈ ਪ੍ਰੋਟੀਨ ਵਗੈਰਾ ਮਿਲ ਜੂਗੀ ਤੇ ਮਿਲ ਜੂਗੀ।
ਉਹੀ ਟਾਈਮ ਸਹੀ ਸੀ। ਫਰੂਟ 'ਚ ਉਹੀ ਸਭ ਕੁਝ ਹੈਗਾ, ਦੁੱਧ 'ਚ ਵੀ ਸਭ ਕੁਝ ਹੈਗਾ। ਜ਼ਿਆਦਾ ਨਹੀਂ ਹੋਊਗਾ ਤਾਂ ਥੋੜਾ ਤੇ ਹੋਊਗਾ ਨਾ। ਦਵਾਈਆਂ ਖਾਣ ਨੂੰ ਉਹ ਚੰਗਾ ਵਾ, ਦਵਾਈਆਂ ਨਹੀਂ ਖਾਣੀਆਂ। ਦਵਾਈਆਂ ਬਹੁਤ ਨੁਕਸਾਨ ਕਰਦੀਆਂ ਵਾ।
ਉਹ ਮੰਮੀ, ਕਾਹਦੀਆਂ ਨੁਕਸਾਨ ਕਰਦੀਆਂ ਵਾ? ਹਰ ਕੋਈ ਖਾਂਦਾ ਵਾ।
ਉਹ ਹਰ ਕੋਈ ਦੀ ਨਾ ਰੀਸ ਕਰ, ਦਵਾਈਆਂ ਨਹੀਂ ਖਾਣੀਆਂ। ਮੈਂ ਕੈਲਸ਼ੀਅਮ ਵਾਸਤੇ ਦੁੱਧ ਪੀਣ ਨੂੰ ਰੋਜ਼ ਰਾਤ ਨੂੰ ਗਲਾਸ ਭਰ ਕੇ ਦੁੱਧ ਪੀਵੇ ਤੇ ਨਾ ਕਿ ਆਪਣਾ ਆਇਰਨ ਵਾਸਤੇ ਫਰੂਟ ਖਾਵੇ, ਜਿਹੜਾ ਮਰਜ਼ੀ ਫਰੂਟ ਖਾਵੇ।
ਪਰ ਮੰਮੀ, ਮੈਨੂੰ ਦੁੱਧ ਨਹੀਂ ਪਸੰਦ।
ਮੰਮੀ, ਪਹਿਲਾਂ ਦੀਆਂ ਗੱਲਾਂ ਹੋਰ ਸੀ, ਅੱਜ ਕੱਲ੍ਹ ਤਾਂ ਸਾਰੇ ਦਵਾਈਆਂ ਖਾਂਦੇ ਆ।
ਪੁੱਤ, ਦਵਾਈਆਂ ਖਾਣ ਨਾਲ ਪਤਾ ਕੀ ਹੋਊਗਾ ਜੀ? ਬਾਅਦ ਆਪਰੇਸ਼ਨ ਦੀ ਲੋੜ ਪੈਣੀ ਆ, ਕਿਉਂਕਿ ਤਾਕਤ ਵਾਲੀ ਚੀਜ਼ ਕੋਈ ਅੰਦਰ ਨਹੀਂ ਜਾਣੀ। ਦਵਾਈਆਂ ਖਾ ਖਾ ਕੇ ਢਿੱਡ ਸੁੱਕ ਜਾਣਾ ਵਾ। ਕੋਈ ਉਹ 'ਚੋਂ ਪ੍ਰੋਬਲਮ ਸਾਨੂੰ ਕੈਲਸ਼ੀਅਮ ਵਗੈਰਾ ਕੁਝ ਨਹੀਂ ਮਿਲਣਾ। ਤੇ ਇਸ ਕਰਕੇ ਫਰੂਟ, ਦੁੱਧ ਪੀਵੇ, ਰੱਜ ਕੇ ਖਾਵੇ, ਸਭ ਕੁਝ ਠੀਕ ਹੋਊਗਾ।
ਉਹ ਮੰਮੀ, ਫਰੂਟ।
ਨਹੀਂ ਤੇ ਫਿਰ ਉਹੀ ਹੀ ਹੋਣਾ ਜੇ, ਵਾਧੋ ਤੰਗੀ ਹੋਣੀ ਹੋਣੀ ਜੇ, ਤੇ ਤੁਹਾਨੂੰ ਆਪਰੇਟ ਕਰਾਉਣਾ ਹੀ ਪੈਣਾ ਜੇ। ਇਹ ਵੇਖ ਲਿਓ।
ਚਲੋ ਮੰਮੀ, ਇਹ ਚੀਜ਼ ਦਾ ਤੁਹਾਨੂੰ ਜ਼ਿਆਦਾ ਪਤਾ ਵਾ। ਬਾਕੀ ਮੈਂ ਘਰ ਦੇ ਵਿੱਚ ਫਰੂਟ ਵੀ ਸਾਰੇ ਲਿਆਂਦੇ ਆ ਤੇ ਦੁੱਧ ਵੀ ਮੈਂ ਸਗੋਂ ਐਕਸਟਰਾ ਕਹਿ ਦਿੱਤਾ ਵਾ ਕਿ ਸਿਮਰਤ ਸਗੋਂ ਦੁੱਧ ਪੀਆ ਕਰੇ।
ਆਹੋ, ਉਹ ਮੁੱਕਣ ਨਹੀਂ ਦੇਣਾ ਆਪਾਂ, ਫਰੂਟ ਵੀ ਨਹੀਂ ਮੁੱਕਣ ਦੇਣਾ। ਇੱਕ ਤੂੰ ਭੁੱਲ ਕੇ ਵੀ ਪਪੀਤਾ ਨਾ ਲਿਆਵੀਂ ਘਰ, ਪਪੀਤਾ ਨਹੀਂ ਆਉਣਾ ਚਾਹੀਦਾ ਈ।